ਲੰਘੀ ਰਾਤ ਪਾਕਿਸਤਾਨ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਤਣਾਅਪੂਰਵਕ ਬਣਦੇ ਨੇ, ਜਿਸ ਤੋਂ ਬਾਅਦ ਕਿ ਕੁਝ ਮੀਡੀਆ ਹਵਾਲਿਆਂ ਤੋਂ ਜਾਂ ਫਿਰ ਮੀਡੀਆ ਦੇ ਸੂਤਰਾਂ ਤੋਂ ਖਬਰ ਨਿਕਲ ਕੇ ਕੁਝ ਸਾਹਮਣੇ ਆਈਆਂ ਨੇ ਕਿ ਬਹੁਤ ਜ਼ਿਆਦਾ ਤਣਾਅਪੂਰਵਕ ਹਾਲਾਤ ਬਣਦੇ ਨੇ। ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀਆਂ ਮੌਤ ਦੀਆਂ ਜਾਂ ਫਿਰ ਜੇਲ੍ਹ ਦੇ ਵਿੱਚ ਹੋਏ ਕਤਲ ਨੂੰ ਲੈ ਕੇ ਖਬਰਾਂ ਅਫਗਾਨਿਸਤਾਨ ਦੇ ਮੀਡੀਆ ਹਾਊਸ ਨੇ ਨਸ਼ਰ ਕੀਤੀਆਂ। ਉਸ ਤੋਂ ਬਾਅਦ ਹਾਲਾਂਕਿ ਸਰਕਾਰ ਇਹਨਾਂ ਗੱਲਾਂ ਨੂੰ ਪਾਕਿਸਤਾਨ ਦੀ ਨਕਾਰਦੀ ਰਹੀ, ਪਰ ਉਸ ਤੋਂ ਬਾਅਦ ਜਦੋਂ ਇਮਰਾਨ ਖਾਨ ਦੀ ਭੈਣ ਨੂੰ ਅਲੀਮਾ ਖਾਨ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਪਿਛਲੇ ਕਈ ਹਫ਼ਤਿਆਂ ਤੋਂ, ਤੇ ਫਿਰ ਇਮਰਾਨ ਖਾਨ ਦੇ ਪਰਿਵਾਰ ਦੇ ਵਿੱਚ ਜਾਂ ਫਿਰ ਉਹਨਾਂ ਦੇ ਸਮਰਥਕਾਂ ਦੇ ਵਿੱਚ ਗੁੱਸਾ ਫੁੱਟਦਾ, ਤੇ ਉਹ ਗੁੱਸਾ ਇਸ ਤਰੀਕੇ ਫੁੱਟਦਾ ਕਿ ਲੰਘੀ ਰਾਤ ਜਿਹੜੀ ਅਦਲਿਆ ਜੇਲ੍ਹ ਆ ਰਾਵਲਪਿੰਡੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੁੰਦਾ, ਤੇ ਕੁਝ ਖਬਰਾਂ ਸੂਤਰਾਂ ਹਵਾਲੇ ਤੋਂ ਇਹ ਵੀ ਨੇ ਕਿ ਫਿਰ ਪ੍ਰਸ਼ਾਸਨ ਨੇ ਉੱਥੇ ਗੋਲੀ ਵੀ ਚਲਾਈ। ਹਾਲਾਂਕਿ ਅਧਿਕਾਰਿਕ ਤੌਰ ਤੇ ਕੋਈ ਵੀ ਪੁਸ਼ਟੀ ਨਹੀਂ ਹੋਈ, ਪਰ ਹੁਣ ਖਬਰ ਇਹ ਵੀ ਆ ਕਿ ਇਸ ਵਕਤ ਜਿਹੜਾ ਬਹੁਤ ਵੱਡੇ ਪੱਧਰ ਤੇ ਲੰਘੀ ਰਾਤ ਪ੍ਰਦਰਸ਼ਨ ਚੱਲਿਆ, ਉਹ ਪ੍ਰਦਰਸ਼ਨ ਰੱਦ ਕਰ ਦਿੱਤਾ ਗਿਆ, ਕਿਉਂਕਿ ਪੁਲਿਸ ਨੇ ਭਰੋਸਾ ਦਿੱਤਾ ਇਮਰਾਨ ਖਾਨ ਦੀ ਭੈਣ ਅਲੀਮਾ ਖਾਨ ਨੂੰ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੁਲਾਕਾਤ ਕਰਵਾਈ ਜਾਵੇਗੀ। ਹਾਲਾਂਕਿ ਇਸ ਗੱਲ ਨੂੰ ਲੈ ਕੇ ਕੀ ਅਧਿਕਾਰਿਕ ਤੌਰ ਤੇ ਕੀ ਪੁਸ਼ਟੀ ਹੁੰਦੀ ਹੈ, ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਇਹ ਸਾਰਾ ਕੁਝ ਦੇਖਣ ਵਾਲਾ ਹੋਵੇਗਾ।